EVM ਦੀ ਗਿਣਤੀ ਦੁਬਾਰਾ ਹੋਣ ਦੀ ਖਬਰ ਆ ਰਹੀ ਹੈ। ਦਲਜੀਤ ਸਿੰਘ ਜੀ, ਅਸਲ ਦੇ ਵਿੱਚ ਕੀ ਆ ਕਿ 8 ਸੰਸਦੀ ਸੀਟਾਂ, 92 ਉਹਨਾਂ ਦੇ ਪੋਲਿੰਗ ਬੂਥ ਆ। ਇਸ ਤੋਂ ਇਲਾਵਾ 26 ਸ਼ਾਇਦ ਕਹਿ ਲਓ ਕਿ ਵਿਧਾਨ ਸਭਾ ਦੇ ਕੁਝ ਪੋਲਿੰਗ ਬੂਥ ਆ, ਉਹਨਾਂ ਦੇ ਵਿੱਚ EVM ਦੇ ਕੁਝ ਉਪਕਰਨ ਜਿਹੜੇ ਸੀਗੇ ਉਹ ਖਰਾਬ ਹੋ ਗਏ ਚੱਲਦੀ VOTING ਦੇ ਵਿੱਚ। ਤਾਂ ਹੁਣ ਜਦੋਂ ਸ਼ਿਕਾਇਤਾਂ ਗਈਆਂ, ਉਹਨਾਂ ਸ਼ਿਕਾਇਤਾਂ ਨੂੰ ਵਾਜਬ ਪਾਉਂਦਿਆਂ ਚੋਣ ਕਮਿਸ਼ਨ ਨੇ ਇਹ ਫੈਸਲਾ ਕੀਤਾ ਹੈ ਕਿ ਜਾਂਚ ਹੋਣੀ ਚਾਹੀਦੀ ਆ ਕਿ ਨੁਕਸ ਕੀ ਸੀਗਾ, ਕਿਉਂ ਸੀਗਾ, ਕਾਹਤੋਂ ਸੀਗਾ, ਇਹਦਾ ਫਰਕ ਕੀ ਆ।
ਜੀ
ਤਾਂ ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਵਾਂ ਕਿ ਕੁਝ ਸੀਟਾਂ ਜਿੱਥੇ ਜਿੱਥੇ ਇਹ ਸ਼ਿਕਾਇਤ ਆਈ ਆ, ਗੜਬੜੀ ਜਾਂ ਕਹਿ ਲਓ ਮਸ਼ੀਨ ਦੀ ਜਿਹੜੀ ਇਹ ਨੁਕਸ ਦੀ ਕਹਾਣੀ ਆ, ਉੱਥੇ ਕੁਝ ਥਾਵਾਂ ਤੇ ਭਾਜਪਾ ਜਿੱਤੀ ਆ। 8 ਚੋਂ 4 ਸ਼ਾਇਦ ਉਹਨਾਂ ਦੇ ਕੋਲ ਆ, 2 Congress ਦੇ ਕੋਲ ਆ, 2 ਬਕਾਇਆ ਜਿਹੜੀਆਂ ਨੇ ਉਹ ਹੋਰ ਪਾਰਟੀਆਂ ਦੇ ਕੋਲ ਆ। ਤਾਂ ਉਹਦਾ ਹੁਣ ਦੇਖੋ ਖਮਿਆਜ਼ਾ ਕਿਹਨੂੰ ਭੁਗਤਣਾ ਪੈਂਦਾ, ਕੀ ਉੱਥੇ ਰੀਪੋਲ ਹੋਏਗਾ? ਜੇ ਰੀਪੋਲ ਹੋਏਗਾ ਤਾਂ ਫਿਰ ਉਹ ਜਿਹੜੇ ਅੰਕੜੇ ਆ ਉਹਨਾਂ 'ਚ ਕਿੰਨਾ ਫਰਕ ਆਏਗਾ, ਜਿਹਦੇ ਆਧਾਰ ਤੇ ਆਪਾਂ ਮੋਦੀ ਸਰਕਾਰ ਨੂੰ ਅੱਜ ਬਹੁਤ ਕਮਜ਼ੋਰ ਮੰਨਦੇ ਆ, ਇੰਡੀਆ ਗੱਠਜੋੜ ਨੂੰ ਮੰਨਦੇ ਆ ਕਿ ਉਹਨਾਂ ਨੇ ਕਾਫੀ ਵਧੀਆ ਪਰਫਾਰਮ ਕੀਤਾ।
ਜੀ ਜੀ
ਸੋ ਇਹ ਹਾਲੇ ਉਹਨਾਂ ਤੇ ਨਿਰਭਰ ਆ, ਜਾਂਚ ਹੋਏਗੀ, ਕਿਉਂਕਿ ਜੋ EVM ਦੀਆਂ ਨਿਰਮਾਤਾ ਕੰਪਨੀ ਹੈ, ਖਾਸ ਤੌਰ ਤੇ ਬੈਲ ਹੈ, ਸਰਕਾਰੀ ਕੰਪਨੀ ਹੈ, ਤਾਂ ਉਹ ਆ ਕੇ ਸਾਰਾ ਜਿਹੜਾ ਹੈ ਉਹ ਕੰਮ ਦੇਖੇਗੀ। ਫਿਰ ਉਹਦਾ ਜੋ ਵੀ ਬਣਿਆ ਹਿਸਾਬ ਕਿਤਾਬ ਉਹ ਲਿਖਤੀ ਰੂਪ 'ਚ ਚੋਣ ਕਮਿਸ਼ਨ ਨੂੰ ਜਾਊਗਾ, ਫਿਰ ਉਸ ਤੋਂ ਬਾਅਦ ਹੀ ਕੋਈ ਗੱਲ ਹੋਏਗੀ। ਜੀ
ਜੀ। ਨੇਹਾ ਸਿੱਧੂ ਜੀ ਦਾ ਕਮੈਂਟ ਹੈ ਕਿ ਨੀਟ ਤੋਂ ਬਾਅਦ ਹੁਣ UGC net ਦਾ ਐਗਜ਼ਾਮ ਵੀ ਰੱਦ ਕਰ ਦਿੱਤਾ।
ਇਹਦੇ ਤੇ ਆਪਾਂ ਗੱਲ ਕਰ ਚੁੱਕੇ ਹਾਂ ਜੀ, ਕੱਲ ਅਸੀਂ ਬਾ ਤਫਸੀਲ ਗੱਲ ਕੀਤੀ ਹੈ, ਤੁਸੀਂ ਕੱਲ ਵਾਲਾ ਪ੍ਰੋਗਰਾਮ ਦੇਖ ਲੈਣਾ ਜੀ।
ਇਹਦੇ ਤੇ ਆਪਾਂ ਕੱਲ੍ਹ ਗੱਲ ਕਰ ਚੁੱਕੇ ਹਾਂ ਜੀ।
ਮਨੂ ਜੀ ਬਹੁਤ ਸੋਹਣੀ ਗੱਲ ਕਹਿ ਰਹੇ, ਕਹਿੰਦੇ ਸ਼ਰਤਾਂ ਤੇ ਸੁਲਤਾਨ ਬਣਨ ਨਾਲੋਂ ਕਈ ਗੁਣਾ ਬਿਹਤਰ ਹੈ ਜੀ ਆਪਣੀ ਮੌਜ ਵਿੱਚ ਫਕੀਰ ਬਣੇ ਰਹੋ।
ਜੀ
ਕਿਆ ਬਾਤ ਹੈ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ।
ਜੀ।
EVM ਦਾ ਬਿਲਕੁਲ ਸ਼ੱਕ ਤਾਂ ਤੁਹਾਨੂੰ ਪਤਾ ਹੀ ਹੈ, ਪਰ ਸਾਡੀ ਐਕਸਪਰਟੀ ਨਹੀਂ ਹੈ। ਜਿਸ ਚੀਜ਼ 'ਚ ਸਾਡੀ ਐਕਸਪਰਟੀ ਨਹੀਂ ਹੈ, ਮੇਰੇ ਖਿਆਲ ਦੇ ਨਾਲ ਉਹਦੇ 'ਚ ਜਾਬਾਂ ਦਾ ਭੇੜ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਜਗਤਾਰ ਸਿੰਘ ਜੀ, ਜੇ ਸਹੁੰ ਨਾ ਚੁੱਕਣ ਦਿੱਤੀ ਤਾਂ VOTING ਦੁਬਾਰਾ ਹੋਊਗੀ। ਸਾਹਿਲ ਸ਼ਰਮਾ ਜੀ, ਕਿਸ ਨੂੰ ਸਹੁੰ ਚੁੱਕਣ ਦੀ ਗੱਲ ਕਰ ਰਹੇ ਹੋ?
ਅੰਮ੍ਰਿਤਪਾਲ ਸਿੰਘ ਨੂੰ।
ਨਹੀਂ ਦੇਖੋ ਸਰ, ਰੋਕ ਹੀ ਨਹੀਂ ਸਕਦੇ। ਆਰਟੀਕਲ ਦੇ ਵਿੱਚ ਵੀ ਲਿਖਿਆ, ਸੰਵਿਧਾਨ ਦੇ ਆਰਟੀਕਲ ਦੇ ਵਿੱਚ ਵੀ ਲਿਖਿਆ, ਚੋਣ ਕਮਿਸ਼ਨ ਨਾ ਉਹ ਰੋਕ ਸਕਦਾ, ਨਾ ਕੇਂਦਰ ਸਰਕਾਰ ਰੋਕ ਸਕਦੀ ਹੈ। ਤੇ ਕੋਰਟਾਂ ਨੇ ਅੱਗੇ ਸਹੁੰਆਂ ਚੁਕਾਈਆਂ ਹੋਈਆਂ ਨੇ। ਸੰਜੇ ਸਿੰਘ ਹਾਲ ਦੇ ਦਿਨਾਂ ਦੇ ਵਿੱਚ ਉਹਦੇ 'ਚ ਇੱਕ ਉਘੜਵੀਂ ਮਿਸਾਲ ਆ ਕਿ ਉਹਨਾਂ ਦੀ ਓਥ ਜਿਹੜੀ ਹੈ ਇਸੇ ਤਰ੍ਹਾਂ ਹੀ ਹੋਈ ਆ। ਮਨੂ ਜੀ, ਇੱਕ ਵਾਰੀ ਕਮੈਂਟ ਕਰ ਲਿਆ ਕਰੋ। ਇਹ ਨਾਜ਼ਰ ਜੀ ਕਹਿ ਰਹੇ ਹਾਂ ਜੀ ਬਿਲਕੁਲ, ਕਿਉਂਕਿ ਥੋੜਾ ਜਿਹਾ ਬਈ ਹੱਥ ਟਿਕੇਗਾ ਮਨਜੀਤ ਜੀ ਦਾ ਤੇ ਫੇਰ ਹੀ ਗੱਲ ਬਣਨੀ ਹੈ। ਹਾਲ ਦੀ ਘੜੀ ਉਹ ਮਤਲਬ ਕਿ
ਜੀ, ਕਮੈਂਟ ਵੀ ਬਹੁਤ ਸਾਰੇ ਹੋ ਜਾਂਦੇ ਨੇ ਤੇ ਵਿਚਕਾਰੋਂ ਤੁਹਾਨੂੰ ਟੋਕ ਕੇ ਵੀ ਕਮੈਂਟ ਨਹੀਂ ਆਪਾਂ ਲੈ ਸਕਦੇ ਕਰਦੇ, ਇਹ ਵੀ ਥੋੜਾ ਜਿਹਾ ਹੁੰਦਾ।
ਹਾਂਜੀ ਹਾਂਜੀ, ਨਹੀਂ ਮੈਂ ਤਾਂ ਹੀ ਕਹਿੰਦਾ ਕਿ ਥੋੜਾ ਤੁਸੀਂ ਬਿਲਕੁਲ ਸੰਜਮ ਰੱਖਿਆ ਕਰੋ। ਮੈਂ ਖੁਦ ਕਮੈਂਟ ਲੈ ਲੈਣਾ ਹੁੰਦਾ ਕਿ ਜਿਹੜਾ ਕਮੈਂਟ ਕੋਈ ਰਹਿ ਜਾਵੇ, ਮੇਰੀ ਨਜ਼ਰ ਚੜ੍ਹ ਜਾਵੇ ਤੇ ਉਹ ਆਪਾਂ ਲੈ ਲਈਦਾ।